ਗੋਰੇ ਗੁਰਪ੍ਰੀਤ ਬਰੇ ਸਾਹਿਬ ਦੇ ਨੌ ਰੇਡਾਂ ਪਾ ਕੇ ਤੇ ਨੌ ਨੰਬਰ ਪ੍ਰਾਪਤ ਕਰੇ ਆ। ਗੋਰਾ ਸਰਹਾਲੀ ਮੰਡਵਲ ਨੇ ਦਸ ਰੇਡਾਂ ਪਾਈਆਂ ਤੇ ਦਸ ਹੀ ਨੰਬਰ ਪ੍ਰਾਪਤ ਕਰਿਆ। ਅੱਜ ਦੇ ਮੇਲੇ ਦਾ ਗੋਰਾ ਸਰਹਾਲੀ ਮੰਡ ਵਾਲਾ ਬੈਸਟ ਰੇਡਰ ਬਣ ਗਿਆ। ਇੱਕ ਵਾਰੀ ਤਾੜੀ ਮਾਰ ਲਓ।
ਤਾੜੀਆਂ ਜ਼ੋਰਦਾਰ। ਲੈ ਵੀ ਗੋਰਾ ਬੈਸਟ ਬਣ ਗਿਆ, ਬੈਸਟ ਜਾਫੀ।
ਪ੍ਰਭ ਬਰੀ ਵਾਲੀਆ ਮੁੰਡਾ ਜਿਹੜਾ ਅੱਜ ਕੱਲ ਚਰਚਾ ਦੇ ਵਿੱਚ ਆ, ਭਿੰਦੇ ਬਰੀ ਵਾਲੀ ਦਾ ਪੁੱਤ, ਛੇ ਟੱਚ ਲੈ ਕੇ ਇੱਕ ਜੱਫਾ ਲਾਇਆ। ਅੱਜ ਦੇ ਮੇਲੇ ਦਾ ਬੈਸਟ ਜਾਫੀ ਪ੍ਰਭ ਜੋਤ ਬਰੀ ਵਾਲੀ, ਇੱਕ ਵਾਰੀ ਤਾੜੀ ਮਾਰ ਲਓ। ਰਮਣੇ ਭਗਤੇ ਦੇ ਨੌ ਟੱਚ ਤੇ ਇੱਕ ਜੱਫਾ ਸੀਗਾ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਦੇ ਮੇਲੇ ਦਾ ਬੈਸਟ ਰੇਡਰ ਗੋਰਾ ਸਰਹਾਲੀ ਮੰਡ ਵਾਲਾ ਤੇ ਬੈਸਟ ਜਾਫੀ ਪ੍ਰਭ ਜੋਤ ਬਰੀ ਵਾਲੀਆ, ਫਾਸਟ ਟੀਮ ਘੰਗ।